ਸਾਰਿਆਂ ਨੂੰ ਕਹਿੰਦੀ ਰਹੀ ਹਾਂ, ਕਿਸੇ ਨੇ ਮੇਰੀ ਸੁਣੀ ਸੁਣਾਈ ਨਹੀਂ।
ਹੂੰ ਹੂੰ
ਵੀ ਕੋਈ ਕਹਿੰਦਾ ਨਾ ਤੀ ਫਲਾਣੇ ਨੂੰ ਕਹਿ ਦੇ, ਕਾਗਜ਼ ਦੇ ਦੇ, ਜਿਵੇਂ ਮਰਜ਼ੀ ਵੀ ਤੇਰਾ ਮਕਾਨ ਪੈ ਜੇ।
ਹੂੰ ਹੂੰ
ਕੁਛ ਨਹੀਂ ਬਣਿਆ। ਉਹ ਤੋਂ ਬਾਅਦ ਜਦ ਉਹਦੀ ਮੌਤ ਹੋ ਗਈ, ਕੁਛ ਨਹੀਂ ਬਣਿਆ। ਹੁਣ ਰੋਂਦੀ ਫਿਰਦੀ ਆ। ਬੀਬੀਆਂ ਨੂੰ ਕਿਹਾ ਤੀ ਮੈਂ ਵੀ ਭਾਈ ਦੇਖ ਲੈ ਮੇਰਾ ਮਕਾਨ ਡਿੱਗਿਆ ਹੋਇਆ, ਵੀ ਭਾਈਆਂ ਨੂੰ ਕਹੋ ਵੀ ਪੱਠੇ ਪਾ ਦੇਣ ਵੀ ਉਹਨਾਂ ਦੇ ਮਨ ਪਿਰਤ ਪੈਂਦੀ ਆ ਵੀ ਦੁਨੀਆ ਦੇ ਕੰਮ ਕਰਦੇ ਨੇ, ਸੁੱਧ ਹੁੰਦੇ ਨੇ ਸਾਰੇ, ਵੀ ਮੇਰਾ ਵੀ ਦੇਖ ਲੈ।
ਅੱਛਾ ਜੀ। ਹੂੰ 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 ਹੂੰ
ਕਹਿਣ ਵਾਲਾ ਹੀ ਤੀ।
ਅੱਛਾ ਜੀ।
ਹਾਂ, ਦੋ ਵਾਰ ਅਸੀਂ ਬਾਲੇ ਬੁੱਲੇ ਪਾਤੇ ਵੀ ਜਿਵੇਂ ਹੁਣ ਕੰਧਾਂ ਤੀਆਂ, ਮੇਰੀ ਪੇਟੀ ਪਈ ਤੀ, ਬੇਟੀ ਦਾ ਸਮਾਨ ਕਰਿਆ ਹੋਇਆ ਤੀ, ਉਹ ਸਾਰਾ ਇੱਕ ਸਾਈਡ ਤੋਂ ਗਲ ਗਿਆ।
ਅੱਛਾ ਜੀ। ਹਾਂਜੀ। ਅੱਛਾ ਜੀ। ਹਾਂਜੀ ਹਾਂਜੀ। ਅੱਛਾ ਅੱਛਾ ਜੀ।
ਹਾਂ।
ਡੇਰਾ ਸੱਚਾ ਸੌਦਾ ਦੀ ਆਸ਼ਿਆਨਾ ਮੁਹਿੰਮ ਦੇ ਤਹਿਤ ਅੱਜ ਬਲਾਕ ਸਦੋਹੇੜੀ ਦੀ ਸਾਧ ਸੰਗਤ ਵੱਲੋਂ ਕੜਾਕੇ ਦੀ ਠੰਡ ਦੀ ਪਰਵਾਹ ਨਾ ਕਰਦੇ ਹੋਇਆਂ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੇ ਪਵਿੱਤਰ ਪ੍ਰੇਰਣਾ ਤੇ ਚੱਲਦੇ ਹੋਇਆਂ ਪਿੰਡ ਕਕਰਾਲਾ ਵਿਖੇ ਬਲਾਕ ਸਦੋਹੇੜੀ ਦੀ ਸਾਧ ਸੰਗਤ ਵੱਲੋਂ ਆਪਣੇ ਖਰਚੇ ਉੱਤੇ ਪੀੜਿਤ ਪਰਿਵਾਰ ਨੂੰ ਮਕਾਨ ਬਣਾਉਣ ਦੀ ਸ਼ੁਰੂਆਤ ਕੀਤੀ ਗਈ। ਤਸਵੀਰਾਂ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਸੇਵਾਦਾਰਾਂ ਵੱਲੋਂ ਤਨਦੇਹੀ ਦੇ ਨਾਲ ਕੜਾਕੇ ਦੀ ਠੰਡ ਵਿੱਚ ਲੋੜਵੰਦ ਪਰਿਵਾਰ ਦੀ ਮਕਾਨ ਬਣਾਉਣ ਦੇ ਲਈ ਸੇਵਾ ਕੀਤੀ ਜਾ ਰਹੀ ਹੈ। ਇਸ ਮੌਕੇ ਪਚਾਸੀ ਮੈਂਬਰ ਅਤੇ ਬਲਾਕ ਕਮੇਟੀ ਦੇ ਜ਼ਿੰਮੇਵਾਰਾਂ ਵੱਲੋਂ ਸਾਧ ਸੰਗਤ ਨੇ ਨਾਅਰਾ ਲਗਾ ਕੇ ਇਸ ਕਾਰਜ ਦੀ ਸ਼ੁਰੂਆਤ ਕੀਤੀ। ਇਸ ਕਾਰਜ ਨੂੰ ਲੈ ਕੇ ਬਲਾਕ ਦੀ ਸਾਧ ਸੰਗਤ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
ਤੁਸੀਂ ਅ, ਜੁੜੇ ਹੋਏ ਹੋ ਸੱਚ ਕਹੂੰ ਦੇ ਨਾਲ ਤੇ ਅਸੀਂ ਖੜੇ ਹਾਂ ਰਿਆਸਤੀ ਸ਼ਹਿਰ ਨਾਭਾ ਦੇ ਨੇੜੇ ਲੱਗਦੇ ਪਿੰਡ ਅ, ਕਕਰਾਲਾ ਵਿਖੇ। ਕਕਰਾਲਾ ਪਿੰਡ ਬਲਾਕ ਸਾਧੋਹੇੜੀ ਦਾ ਪਿੰਡ ਹੈ, ਜਿੱਥੇ ਕਿ ਬਜ਼ੁਰਗ ਮਾਤਾ ਰਹਿੰਦੇ ਸੀ, ਇਕੱਲੇ ਰਹਿੰਦੇ ਸੀ। ਉਹਨਾਂ ਦਾ ਕਹਿਣਾ ਕਿ ਕਿਸੇ ਵੀ ਸਰਕਾਰ ਜਾਂ ਕਿਸੇ ਨੁਮਾਇੰਦੇ ਨੇ ਨਹੀਂ ਸੁਣੀ ਅਤੇ ਮਕਾਨ ਦੀ ਜਿਹੜੀ ਛੱਤ ਆ ਉਹ ਡਿੱਗੂ ਡਿੱਗੂ ਕਰਦੀ ਸੀ। ਕਾਫੀ ਸਮਾਨ ਵੀ ਖਰਾਬ ਹੋ ਗਿਆ। ਇਕੱਲੇ ਮਾਤਾ ਰਹਿੰਦੇ ਸੀ ਤੇ ਸਾਧ ਸੰਗਤ ਵੱਲੋਂ ਜੋ ਇਸ ਟ- ਸਮੇਂ ਠੰਡ ਪੈ ਰਹੀ ਹੈ, ਹੱਡ ਚੀਰਮੀ ਠੰਡ ਦੇ ਵਿੱਚ ਸਾਧ ਸੰਗਤ ਵੱਲੋਂ ਉਪਰਾਲਾ ਕੀਤਾ ਗਿਆ ਮਾਤਾ ਨੂੰ ਮਕਾਨ ਬਣਾ ਕੇ ਦੇਣ ਦਾ ਦੇ ਬਣਾ ਕੇ ਦੇਣ ਦਾ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਜੋ ਤਸਵੀਰਾਂ ਨੇ, ਸਾਧ ਸੰਗਤ ਸਾਧੋਹੇੜੀ ਦੀ ਵੱਲੋਂ ਜਿਹੜਾ ਮਕਾਨ ਹੈ ਉਹ ਬਣਾ ਕੇ ਦੇਣ ਦੀ ਸ਼ੁਰੂਆਤ ਆ ਉਹ ਕੀਤੀ ਗਈ ਆ। ਸਾਧ ਸੰਗਤ ਸੇਵਾ 'ਚ ਜੁਟੀ ਹੋਈ ਹੈ।
ਇਸ ਤੋਂ ਬਾਅਦ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਇੱਥੋਂ ਦੀਆਂ ਜਦੋਂ ਇਹ ਕੰਪਲੀਟ ਹੋ ਜਾਏਗਾ। ਕੰਪਲੀਟ ਹੋਣ ਤੋਂ ਬਾਅਦ ਦਿਖਾਵਾਂਗੇ ਕਿ ਸਾਧ ਸੰਗਤ ਵੱਲੋਂ ਕਿਸ ਤਰੀਕੇ ਨਾਲ ਇਸ ਜਿਹੜਾ ਮਾਤਾ ਦਾ ਜਿਹੜਾ ਫਿਕਰ ਹੈ, ਡਿੱਗੂ ਡਿੱਗੂ ਛੱਤ ਦਾ ਜਿਹੜਾ ਫਿਕਰ ਹੈ, ਉਹ ਮੁਕਾ ਦਿੱਤਾ ਗਿਆ ਮੁਕੰਮਲ ਤੌਰ ਤੇ। ਸਾਧ ਸੰਗਤ ਵੱਲੋਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਜਿਹੜਾ ਕਿਹਾ ਜਾ ਰਿਹਾ ਕਿ ਇਸ ਦਾ ਜਿਹੜਾ ਕੰਮ ਆ ਨਿਪਟਾ ਦਿੱਤਾ ਜਾਵੇਗਾ ਤੇ ਇੱਕ ਦੋ ਦਿਨਾਂ ਦੇ ਵਿੱਚ ਮਕਾਨ ਆ ਜਿਹੜਾ ਮਾਤਾ ਨੂੰ ਬਣਾ ਕੇ ਦੇ ਦਿੱਤਾ ਜਾਵੇਗਾ।
ਬਈ ਇਹ ਬਹੁਤ ਡਿੱਗਣ ਵਾਲਾ ਸੀ, ਬਹੁਤ ਪਹਿਲਾਂ ਤੋਂ ਵੀ ਨੁਕਸਾਨ ਵੀ ਹੋਇਆ ਮਾਤਾ ਦਾ।
ਹੂੰ।
ਕਹਿੰਦੀ ਰਹੀ ਹੈ ਵੀ ਮਾਤਾ ਜਦੋਂ ਵੀ ਜਦ ਸਾਨੂੰ ਦੱਸਿਆ ਮਾਤਾ ਨੇ, ਅਸੀਂ ਇਹ ਦਿੱਤਾ ਡੇਰੇ ਵੱਲੋਂ, ਡੇਰੇ ਨੂੰ ਬੁਲਾਇਆ, ਕਿਹਾ, ਦੱਸਿਆ, ਬਾਈ ਜੀ ਨੂੰ ਵੀ ਬੁਲਾਏ, ਉਹਨਾਂ ਨੇ ਵੀ ਸਾਡੀ ਸੁਣੀ ਹੈ, ਉੱਥੋਂ ਮਨਜ਼ੂਰ ਹੋ ਕੇ ਆ ਗਿਆ।
ਅੱਛਾ ਜੀ, ਅੱਛਾ ਜੀ। ਹੂੰ ਹੂੰ। ਅੱਛਾ ਜੀ, ਅੱਛਾ ਜੀ। ਅਰਜੀ ਦਿੱਤੀ ਤੁਸੀਂ? ਅੱਛਾ ਜੀ। ਹਾਂ ਹਾਂ।
ਅੱਜ ਮਾਤਾ ਜੀ ਦਾ ਮਕਾਨ ਬਣਾਉਣ ਲੱਗੇ ਆ ਜੀ।
ਅੱਛਾ ਜੀ। ਅੱਛਾ ਜੀ, ਸ਼ੁਰੂਆਤ ਕੀਤੀ ਗਈ ਹੈਗੀ।
ਹਾਂ, ਸ਼ੁਰੂਆਤ ਕੀਤੀ ਗਈ ਹੈ ਜੀ।
ਪ੍ਰੀਤਮ ਕੌਰ। ਇਹ ਢਹਿਣ ਵਾਲੀ ਸੀ ਪੁੱਤ, ਢਹਿਣ ਵਾਲਾ ਹੀ ਤੀ।
ਹਾਂਜੀ। ਅੱਛਾ ਜੀ।
ਹਾਂ, ਦੋ ਵਾਰ ਅਸੀਂ ਬਾਲੇ ਬੁੱਲੇ ਪਾਤੇ ਵੀ ਜਿਵੇਂ ਹੁਣ ਕੰਧਾਂ ਤੀਆਂ, ਮੇਰੀ ਪੇਟੀ ਪਈ ਤੀ, ਬੇਟੀ ਦਾ ਸਮਾਨ ਕਰਿਆ ਹੋਇਆ ਤੀ, ਉਹ ਸਾਰਾ ਇੱਕ ਸਾਈਡ ਤੋਂ ਗਲ ਗਿਆ।
ਅੱਛਾ ਜੀ। ਹਾਂਜੀ। ਅੱਛਾ ਜੀ। ਹਾਂਜੀ ਹਾਂਜੀ। ਅੱਛਾ ਅੱਛਾ ਜੀ।
ਹਾਂ, ਬਹੁਤ ਕਾਗਜ਼ ਦੇ, ਕਿਸੇ ਨੇ ਕੋਈ ਸੁਣੀ ਨਹੀਂ।
ਅੱਛਾ ਜੀ। ਕੋਈ ਸੁਣਵਾਈ ਨਹੀਂ ਕੀਤੀ।
ਹਾਂ, ਹੁਣ ਮੈਂ ਕਰਦੀ ਹਾਂ ਪੁੱਤ, ਮੇਰੇ ਕੁੜੀਆਂ ਨੇ ਤਿੰਨ, ਇੱਕ ਤਾਂ ਹੁਣ ਫੱਗਣ 'ਚ ਵਿਆਹੀ ਤੀ,
ਇਕੱਲੇ ਹੀ ਰਹਿੰਦੇ ਹੋ ਮਾਤਾ ਜੀ? ਅੱਛਾ ਜੀ। ਅੱਛਾ ਜੀ।
ਮੱਘਰ 'ਚ ਪਰ ਹਾਂ, ਹੁਣ ਸਾਲ ਹੋਣ ਵਾਲਾ ਹੈ।
ਅੱਛਾ ਜੀ।
ਆ ਦੋ ਮਹੀਨੇ ਲੰਘੇ, ਬੇਟੇ ਦੀ ਦੇਖ ਲਾ ਐਕਸੀਡੈਂਟ ਹੋ ਗਿਆ, ਉਹਦਾ ਚੁੰਨੀ ਚੜਾਵਾ ਤੀ, ਉਹਨੂੰ ਕੁਛ ਨਹੀਂ ਦਿੱਤਾ।
ਅੱਛਾ ਜੀ। ਅੱਛਾ ਜੀ। ਹਾਂ ਹਾਂ।
ਉਹ ਤੋਂ ਬਾਅਦ ਦੇਖ ਸਾਰਿਆਂ ਨੂੰ ਕਹਿੰਦੀ ਰਹੀ ਹਾਂ, ਕਿਸੇ ਨੇ ਮੇਰੀ ਸੁਣੀ ਸੁਣਾਈ ਨਹੀਂ।
ਹੂੰ ਹੂੰ
ਵੀ ਕੋਈ ਕਹਿੰਦਾ ਦਾ ਤੀ ਫਲਾਣੇ ਨੂੰ ਕਹਿ ਦੇ, ਕਾਗਜ਼ ਦੇ ਦੇ, ਜਿਵੇਂ ਮਰਜ਼ੀ ਵੀ ਤੇਰਾ ਮਕਾਨ ਪੈ ਜੇ, ਤੇ ਕੁਛ ਨਹੀਂ ਬਣਿਆ।
ਹੂੰ ਹੂੰ।
ਉਹ ਤੋਂ ਬਾਅਦ ਜਦੋਂ ਉਹਦੀ ਮੌਤ ਹੋ ਗਈ, ਕੁਛ ਨਹੀਂ ਬਣਿਆ, ਹੁਣ ਰੋਂਦੀ ਫਿਰਦੀ ਤੀ।
ਅੱਛਾ ਜੀ। ਕਿੱਦਾਂ?
ਹਾਂ, ਬੀਬੀਆਂ ਨੂੰ ਕਿਹਾ ਤੀ ਮੈਂ ਵੀ ਭਾਈ ਦੇਖ ਲਾ ਮੇਰਾ ਮਕਾਨ ਡਿੱਗਿਆ ਹੋਇਆ, ਵੀ ਭਾਈਆਂ ਨੂੰ ਕਹੋ ਵੀ ਉੱਚੇ ਪਾ ਦੇਣ, ਵੀ ਉਹਨਾਂ ਦੇ ਮਨ ਪਿਰਤ ਪੈਂਦੀ ਆ ਵੀ ਦੁਨੀਆ ਦੇ ਕੰਮ ਕਰਦੇ ਨੇ, ਸੁੱਧ ਹੁੰਦੇ ਨੇ ਸਾਰੇ, ਵੀ ਮੇਰਾ ਵੀ ਦੇਖ ਲਓ।
ਅੱਛਾ ਜੀ। ਹੂੰ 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 ਹੂੰ।
ਹੁਣ ਤਿੰਨ ਕੁੜੀਆਂ ਨੇ ਮੇਰੀਆਂ, ਤਿੰਨ।
ਤੇ ਹੁਣ ਡੇਰਾ ਸੱਚਾ ਸੌਦਾ ਵੱਲੋਂ ਮਕਾਨ ਬਣਾਇਆ ਜਾ ਰਿਹਾ?
ਹਾਂ ਹਾਂ, ਹੁਣ ਭਾਈਆਂ ਨੇ ਮਦਦ ਕਰ ਲਈ ਮੇਰੀ, ਜਿਹੀ ਜਿਹੀ ਸੇਵਾ ਹੁੰਦੀ ਹੈ ਮੈਂ ਤੋਂ ਉਹ ਕਰ ਲੈਂਦੀ ਹਾਂ।
ਅੱਛਾ ਜੀ। ਹੂੰ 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 ਹੂੰ
ਹਾਂ, ਵੀ ਜਿੱਥੇ ਮੇਰੇ ਤੋਂ ਜਾਇਆ ਜਾਂਦਾ ਆਇਆ ਜਾਂਦਾ, ਉਨੀ ਕੁ ਮੈਂ ਕਰ ਲੈ।
ਹੂੰ ਹੂੰ ਹੂੰ
ਭਾਈ ਲੱਗੇ ਹੋਏ ਨੇ, ਉਹਨਾਂ ਨੂੰ ਮਾਲਕ ਤਰੱਕੀਆਂ ਉਹਨਾਂ ਦੀਆਂ ਵਧਾਵੇ, ਮਾਲਕ ਖੁਸ਼ੀਆਂ ਦੇਵੇ ਉਹਨਾਂ ਨੂੰ।
ਹੂੰ। ਠੀਕ ਠੀਕ ਹੈ ਜੀ। ਠੀਕ ਹੈ ਜੀ।
ਹਾਂ।